ਬੋਇੰਗ ਵੱਲੋਂ ਕੈਨੇਡਾ ਦੇ ਫੌਜੀ ਜਹਾਜ਼ਾਂ ਤੇ ਇਕਰਾਰਨਾਮੇ ਦੇ ਤਹਿਤ B C ਦੇ ਵਿੱਚ ਇਕਾਹਠ ਮਿਲੀਅਨ ਡਾਲਰ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। ਅਸਲ ਦੇ ਵਿੱਚ ਇਹ ਪੈਸਾ ਬੋਇੰਗ ਕੈਨੇਡਾ ਦੇ ਵੱਲੋਂ B C ਦੇ ਵਿੱਚ ਐਰੋਸਪੇਸ ਨਿਰਮਾਣ, ਸਿਖਲਾਈ ਸਹੂਲਤ ਦੇ ਨਾਲ-ਨਾਲ ਰਿਸਰਚ ਐਂਡ ਡਿਵੈਲਪਮੈਂਟ ਦੇ ਲਈ ਨਿਵੇਸ਼ ਕੀਤਾ ਜਾ ਰਿਹਾ ਹੈ। ਇਹ ਦਿੱਗਜ ਅਮਰੀਕੀ ਹਵਾਬਾਜ਼ੀ ਕੰਪਨੀ ਦਾ ਤਾਜ਼ਾ ਐਲਾਨ ਹੈ, ਜੋ ਆਟਵਾ ਦੇ ਨਾਲ ਨਵੇਂ ਮਿਲਟਰੀ ਨਿਗਰਾਨੀ ਜਹਾਜ਼ ਦੀ ਖਰੀਦ ਦੇ ਅਰਬਾਂ ਡਾਲਰ ਦੇ ਸੌਦੇ ਦਾ ਹਿੱਸਾ ਹੈ। ਰਾਸ਼ਟਰੀ ਰੱਖਿਆ ਮੰਤਰੀ ਬਿਲ ਬਲੇਅਰ ਨੇ ਰਿਚਮੰਡ ਵਿੱਚ ਬੋਇੰਗ ਕੈਨੇਡਾ ਫੈਸਿਲਿਟੀ ਦੇ ਵਿੱਚ ਨਿਵੇਸ਼ ਦਾ ਸਵਾਗਤ ਕੀਤਾ ਹੈ। ਫੈਡਰਲ ਸਰਕਾਰ ਨੇ ਪਿਛਲੇ ਸਾਲ ਐਲਾਨ ਕੀਤਾ ਸੀ ਕਿ ਉਹ ਚਾਲੀ ਸਾਲਾਂ ਤੋਂ ਵੱਧ ਸਮੇਂ ਤੋਂ ਸੇਵਾ ਦੇ ਵਿੱਚ ਚੱਲ ਰਹੇ ਜਿਹੜੇ ਅਰੋਰਾ ਏਅਰਕ੍ਰਾਫਟ ਨੂੰ ਪੜਾਅਵਾਰ ਖਤਮ ਕਰਨ ਦੇ ਲਈ ਸੋਲਾਂ Boeing P eight A Poseidon multi mission aircraft ਖਰੀਦੇਗੀ। ਬੋਇੰਗ ਆਪਣੀ ਮੈਟਰੋ ਵੈਨਕੂਵਰ ਫੈਸਿਲਿਟੀ ਦੇ ਵਿੱਚ ਆਪਣੀ ਰਿਸਰਚ ਐਂਡ ਡਿਵੈਲਪਮੈਂਟ ਸਮਰੱਥਾ ਵਧਾਉਣ ਦੇ ਲਈ ਅੜਤਾਲੀ ਮਿਲੀਅਨ ਡਾਲਰ ਖਰਚ ਕਰਨ ਦੀ ਯੋਜਨਾ ਬਣਾ ਰਿਹਾ ਹੈ। ਜ਼ਿਕਰਯੋਗ ਹੈ ਕਿ ਦਸ ਬਿਲੀਅਨ ਡਾਲਰ ਤੋਂ ਵੱਧ ਦਾ ਇਹ ਫੌਜੀ ਜਹਾਜ਼ ਸਮਝੌਤਾ ਬੋਇੰਗ ਵੱਲੋਂ ਦਸ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਪੰਜ ਦਸ਼ਮਲਵ ਚਾਰ ਬਿਲੀਅਨ ਡਾਲਰ ਦੀਆਂ ਵਪਾਰਕ ਗਤੀਵਿਧੀਆਂ ਅਤੇ ਨਿਵੇਸ਼ ਪ੍ਰਦਾਨ ਕਰਨ ਦੇ ਵਾਅਦੇ ਦੇ ਨਾਲ ਕੀਤਾ ਗਿਆ ਸੀ, ਜਿਸ ਦੇ ਵਿੱਚ ਘਰੇਲੂ ਸਪਲਾਇਰ ਨੂੰ ਖਿੱਚਣਾ ਅਤੇ ਤਿੰਨ ਹਜ਼ਾਰ ਨੌਕਰੀਆਂ ਦੇਣਾ ਸ਼ਾਮਿਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚਾਰ ਸੌ ਅੱਸੀ ਕਮਰਿਆਂ ਵਾਲੇ ਮਿਲਟਰੀ ਹਾਊਸਿੰਗ ਪ੍ਰੋਜੈਕਟ ਦਾ ਐਲਾਨ ਕੀਤਾ ਗਿਆ ਹੈ। ਅਸਲ ਦੇ ਵਿੱਚ ਰਾਸ਼ਟਰੀ ਰੱਖਿਆ ਵਿਭਾਗ ਨੇ ਵਿਕਟੋਰੀਆ ਵਿਕਟੋਰੀਆ ਜਿਹੜਾ ਉਸ ਦੇ ਵਿੱਚ ਹੀ ਇਸ ਗੱਲ ਨੂੰ ਸ਼ਾਮਿਲ ਕੀਤਾ। ਉਹਨਾਂ ਕਿਹਾ ਕਿ ਵਿਕਟੋਰੀਆ ਨੇੜੇ ਕੈਨੇਡੀਅਨ ਫੋਰਸਿਸ ਬੇਸ ਐਸਕੁਇਮਲਟ ਵਿਖੇ ਚਾਰ ਸੌ ਅੱਸੀ ਯੂਨਿਟ ਦੇ ਨਵੇਂ ਜਿਹੜੇ ਮਿਲਟਰੀ ਹਾਊਸਿੰਗ ਕੰਪਲੈਕਸ ਨੂੰ ਡਿਜ਼ਾਈਨ ਕਰਨ ਦੇ ਲਈ ਇਹ ਦਸ ਦਸ਼ਮਲਵ ਇੱਕ ਮਿਲੀਅਨ ਡਾਲਰ ਦਾ ਜਿਹੜਾ ਉਹ ਠੇਕਾ ਦਿੱਤਾ ਹੈ। ਇਸ ਸਹੂਲਤ ਨੂੰ ਪੂਰਾ ਕਰਨ ਦੀ ਕੁੱਲ ਲਾਗਤ ਇੱਕ ਸੌ ਪੈਂਹਠ ਮਿਲੀਅਨ ਡਾਲਰ ਹੈ। ਰੱਖਿਆ ਮੰਤਰੀ ਬਿਲ ਬਲੇਅਰ ਨੇ ਕਿਹਾ ਹੈ ਕਿ ਨਵੀਂ ਆਧੁਨਿਕ ਉੱਚੀ ਇਮਾਰਤ ਦੇ ਵਿੱਚ ਨਵੀਂ ਆਧੁਨਿਕ ਉੱਚੀ ਇਮਾਰਤ ਦਾ ਸਿੰਗਲ ਕਬਜ਼ਿਆਂ ਵਾਲੇ ਕਮਰੇ, ਕਾਫੀ ਸ਼ਾਪ ਤੇ ਡਾਕ ਸੇਵਾਵਾਂ ਤੇ ਸੱਤ ਸੌ ਲੋਕਾਂ ਨੂੰ ਖਾਣਾ ਖਵਾਉਣ ਦੀ ਜਿਹੜੀ ਹੈ ਉਹ ਸਮਰੱਥਾ ਵਾਲਾ ਖਾਣਾ ਖਾਣ ਵਾਲਾ ਖੇਤਰ ਮੁਹੱਈਆ ਕਰਾਇਆ ਜਾਏਗਾ। ਉਹਨਾਂ ਦਾ ਕਹਿਣਾ ਹੈ ਕਿ ਇਹ ਕਦਮ ਕੈਨੇਡੀਅਨ ਆਰਮਡ ਫੋਰਸ ਦੇ ਲਈ ਹਜ਼ਾਰਾਂ ਰਿਹਾਇਸ਼ੀ ਇਕਾਈਆਂ ਬਣਾਉਣ ਤੇ ਅਪਗ੍ਰੇਡ ਕਰਨ ਦੀ ਦੇਸ਼ ਵਿਆਪੀ ਕੋਸ਼ਿਸ਼ ਦਾ ਹਿੱਸਾ ਹੈ। ਇਹ ਵੀ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਕੈਨੇਡਾ ਦੇ ਵੱਲੋਂ ਡਿਫੈਂਸ ਤੇ ਕੀਤੀ ਜਾਂਦੀ ਸਪੈਂਡਿੰਗ ਦਾ ਮਸਲਾ ਨਾਟੋ ਸਮਿਟ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਰਿਹਾ। ਅਮਰੀਕੀ ਸਿਆਸਤਦਾਨਾਂ ਦੇ ਵੱਲੋਂ ਜੀਡੀਪੀ ਦਾ ਦੋ ਫੀਸਦ ਡਿਫੈਂਸ ਤੇ ਖਰਚਣ ਬਾਰੇ ਪਲਾਨ ਸਾਂਝਾ ਕਰਨ ਦੇ ਲਈ ਦਬਾਅ ਪਾਇਆ ਗਿਆ, ਜਿਸ ਦੇ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਡਿਫੈਂਸ ਮਿਨਿਸਟਰ ਬਿਲ ਬਲੇਅਰ ਵੱਲੋਂ ਕਿਹਾ ਗਿਆ ਸੀ ਕਿ ਕੈਨੇਡਾ ਦੋ ਹਜ਼ਾਰ ਬੱਤੀ ਤੱਕ ਆਪਣੀ ਜੀਡੀਪੀ ਦਾ ਦੋ ਫੀਸਦ ਡਿਫੈਂਸ ਤੇ ਖਰਚੇਗਾ। ਇਸ ਤਹਿਤ ਕੈਨੇਡੀਅਨ ਸਰਕਾਰ ਨੂੰ ਰੱਖਿਆ ਖਰਚਿਆਂ ਦੇ ਵਿੱਚ ਵਾਧਾ ਕਰਨਾ ਪਵੇਗਾ, ਜਿਸ ਦੇ ਵਿੱਚ B C ਵਿੱਚ ਕੀਤੀ ਇਨਵੈਸਟਮੈਂਟ ਵੀ ਅਹਿਮ ਹੈ। ਇਸ ਤੋਂ ਇਲਾਵਾ ਸਬਮਰੀਨਸ ਦੀ ਫਲੀਟ ਜਿਹੜੀ ਹੈ ਉਹ ਬਦਲਣ ਸੰਬੰਧੀ ਵੀ ਯੂਰਪੀਅਨ ਮੁਲਕਾਂ ਦੇ ਨਾਲ ਕੈਨੇਡਾ ਆਉਣ ਵਾਲੇ ਸਮੇਂ ਦੇ ਵਿੱਚ ਸਮਝੌਤਾ ਕਰ ਸਕਦਾ ਹੈ।
ਜਿਸ ਦੇ ਨਾਲ ਖਰਚਿਆਂ ਦੇ ਵਿੱਚ ਵਾਧਾ ਹੋਵੇਗਾ, ਕਿਉਂਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜੋ ਨਾਟੋ ਮੁਲਕ ਆਪਣੀ ਜੀਡੀਪੀ ਦਾ ਦੋ ਫੀਸਦ ਡਿਫੈਂਸ ਤੇ ਨਹੀਂ ਖਰਚਦੇ, ਉਹਨਾਂ ਦੀ ਰੱਖਿਆ ਕਰਨੀ ਮੁਸ਼ਕਿਲ ਹੋਵੇਗੀ। ਇਸ ਤਰ੍ਹਾਂ ਨਾਟੋ ਦਾ ਭਵਿੱਖ ਵੀ ਖਤਰੇ ਦੇ ਵਿੱਚ ਦਿਖਾਈ ਦੇ ਰਿਹਾ ਸੀ, ਜਿਸ ਦੀ ਮਜ਼ਬੂਤੀ ਦੇ ਲਈ ਅਗਾਊਂ ਕੋਸ਼ਿਸ਼ਾਂ ਹੋ ਰਹੀਆਂ ਨੇ, ਜਿਸ ਦੇ ਲਈ ਕੈਨੇਡਾ ਦੀ ਸਰਕਾਰ ਵੀ ਕਦਮ ਚੁੱਕ ਰਹੀ ਹੈ। ਬੇਸ਼ੱਕ ਸਰਕਾਰ ਨੇ ਆਪਣਾ ਨਵਾਂ ਪਲਾਨ ਸਾਂਝਾ ਕੀਤਾ ਹੈ, ਪਰ ਪਿਛਲੇ ਪਲਾਨ ਦੇ ਮੁਤਾਬਕ ਦੋ ਫੀਸਦ ਦੇ ਟੀਚੇ ਤੱਕ ਪੁੱਜਣਾ ਮੁਸ਼ਕਿਲ ਸੀ, ਜਿਸ ਸੰਬੰਧੀ ਪਾਰਲੀਮੈਂਟਰੀ ਬਜਟ ਆਫੀਸਰ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਸਰਕਾਰ ਦੋ ਹਜ਼ਾਰ ਤੀਹ ਤੱਕ ਇੱਕ ਦਸ਼ਮਲਵ ਪੰਜ ਫੀਸਦ ਦੇ ਅੰਕੜੇ ਤੱਕ ਵੀ ਨਹੀਂ ਪੁੱਜ ਸਕੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।